ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਅਹਿਮ ਮੁੱਦੇ ਤੇ ਗੱਲ ਕਰਨੀ ਚਾਹੁੰਦਾ ਤੇ ਮੇਰੇ ਨਾਲ ਬੈਠੇ ਨੇ ਸਾਡੇ ਵਾਰਡ ਨੰਬਰ 50 ਚੋਂ ਜਿਹੜੇ ਨਵੇਂ ਕਾਉਂਸਲਰ ਚੁਣੇ ਗਏ ਨੇ ਰਿਤੂ ਜੀ, ਤੇ ਸੱਜੇ ਬੰਨੇ ਮੇਰੇ ਗੁਰਜੀਤ ਜੀ ਨੇ ਜਿਹੜੇ ਚੁਣੇ ਗਏ ਨੇ ਕਾਉਂਸਲਰ ਵਾਰਡ ਨੰਬਰ 37 ਚੋਂ। ਸੋ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ ਸੀ ਕਿ ਆਜ਼ਾਦ ਹੋਏ ਮੁਲਕ ਨੂੰ 75 ਸਾਲ ਤੋਂ ਵੱਧ ਹੋ ਗਏ ਨੇ ਔਰ ਅਸੀਂ ਦੇਖਿਆ ਗਿਆ ਕਿ ਲਿਪ ਸਰਵਿਸ, ਮਤਲਬ ਸਾਰੇ ਗੱਲਾਂ ਕਰਨ ਤੇ ਜਿਹੜੇ ਸਾਡੇ ਅਨੁਸੂਚਿਤ ਜਨਜਾਤੀ ਔਰ ਜਾਤੀ ਦੇ ਬਾਰੇ ਗੱਲ ਤੇ ਬਹੁਤ ਕਰਨਗੇ, ਲੇਕਿਨ ਜਦੋਂ ਉਹਨਾਂ ਨੂੰ ਨੌਕਰੀਆਂ ਦੇਣ ਦੀ ਵਾਰੀ ਆਉਂਦੀ ਹੈ ਤੇ ਸਾਰੇ ਫਿਰ ਥੋੜ੍ਹਾ ਜਿਹਾ ਹੱਥ ਘੁੱਟ ਜਾਂਦੇ ਨੇ। ਸੋ ਜਦੋਂ ਸਾਡੀ ਪਾਰਟੀ ਆਈ ਹੈ ਪਾਵਰ 'ਚ, ਆਮ ਆਦਮੀ ਪਾਰਟੀ ਭਗਵੰਤ ਮਾਨ ਦੀ, ਤੇ ਉਹਦੇ ਵਿੱਚ ਅਸੀਂ ਦੇਖਿਆ ਕਿ ਦੋ ਸੋਚਾਂ ਲੈ ਕੇ ਆਏ ਸੀਗੇ। ਇੱਕ ਤੇ ਆਪਣੇ ਸ਼ਹੀਦ ਭਗਤ ਸਿੰਘ ਜੀ ਦੀ ਸੋਚ ਲੈ ਕੇ ਆਏ ਸੀਗੇ, ਦੂਜੀ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਲੈ ਕੇ ਆਏ ਸੀਗੇ। ਔਰ ਅਸੀਂ ਚਾਹੁੰਦੇ ਸੀਗੇ ਕਿ ਸਾਡੇ ਜਿਹੜੇ ਹੈਗੇ ਨੇ ਪੰਜਾਬ ਦੇ ਲੋਕ ਨੇ ਸਾਰੇ, ਅਸੀਂ ਇਹਨਾਂ ਨੂੰ ਜੋ ਉਹਨਾਂ ਦੀ ਸੋਚ ਸੀ ਉਸ ਹਿਸਾਬ ਨਾਲ ਕੁਝ ਬੇਸਿਕ ਚੀਜ਼ਾਂ ਦੇ ਸਕੀਏ। ਜਿਵੇਂ ਅੰਬੇਦਕਰ ਸਾਹਿਬ ਤੁਹਾਨੂੰ ਪਤਾ ਬਹੁਤ ਪੜ੍ਹੇ ਸੀਗੇ, ਸੋ ਸਾਡੀ ਕੋਸ਼ਿਸ਼ ਸੀ ਕਿ ਅਸੀਂ ਪੜ੍ਹਾਈ ਦਾ ਸਤਰ ਜਿਹੜਾ ਉਹ ਉੱਚਾ ਕਰੀਏ, ਜੋ ਅਸੀਂ ਕੀਤਾ ਵੀ ਹੈ ਪਿਛਲੇ 3 ਸਾਲਾਂ ਦੇ ਵਿੱਚ। ਇਸੇ ਤਰ੍ਹਾਂ ਹੀ ਜਿਹੜੀ ਰਿਜ਼ਰਵੇਸ਼ਨ ਹੈ, ਜਿਹੜੀ ਕਨਸਟੀਟਿਊਸ਼ਨ ਜਿਹੜਾ ਹੱਕ ਮਿਲਦਾ ਹੈ ਅਨੁਸੂਚਿਤ ਜਾਤੀ ਔਰ ਅਨੁਸੂਚਿਤ ਜਨਜਾਤੀਆਂ ਨੂੰ, ਉਹਦੇ ਵਿੱਚ ਨਾ ਅਣਗਹਿਲੀ ਬੜੀ ਕਰ ਰਹੇ ਸੀਗੇ। ਔਰ ਅਸੀਂ ਦੇਖਿਆ ਕਿ ਜਿਹੜੇ ਹਾਈ ਕੋਰਟ ਦੇ ਐਡਵੋਕੇਟ ਜਨਰਲ ਨੇ ਜਾਂ ਐਡੀਸ਼ਨਲ ਐਡਵੋਕੇਟ ਜਨਰਲ ਨੇ ਜਾਂ ਉਹਨਾਂ ਦੇ ਥੱਲੇ ਜਿਹੜੇ ਡਿਪਟੀ ਐਡਵੋਕੇਟ ਜਨਰਲ ਨੇ, ਇਹਨਾਂ ਦੀਆਂ ਪੋਸਟਾਂ ਜਿਹੜੀਆਂ ਸੀ ਕਿ 236 ਸੀਗੀਆਂ। ਤੇ ਜਦੋਂ ਮਾਨ ਸਾਹਿਬ ਦੀ ਸਰਕਾਰ ਆਈ ਤਾਂ ਕੇਜਰੀਵਾਲ ਸਾਹਿਬ ਨੇ ਬੜਾ ਉਹਨਾਂ ਦੀ ਚਾਹ ਸੀਗੀ ਕਿ ਅਸੀਂ ਇਹ ਰਿਜ਼ਰਵੇਸ਼ਨ ਇਹਨਾਂ ਪੋਸਟਾਂ ਵਾਸਤੇ ਵੀ ਰਿਜ਼ਰਵੇਸ਼ਨ ਕੀਤੀ ਜਾਵੇ, ਕਿਉਂਕਿ ਅਸੀਂ 22 ਦੀ ਇਲੈਕਸ਼ਨ 'ਚ ਵਾਅਦਾ ਕੀਤਾ ਸੀ। ਵਾਅਦਾ ਤਾਂ 17 'ਚ ਵੀ ਕੀਤਾ ਸੀਗਾ, ਲੇਕਿਨ 17 'ਚ ਕਿਉਂਕਿ ਕਾਂਗਰਸ ਆ ਗਈ, ਸੋ 22 'ਚ ਅਸੀਂ ਇਹਨੂੰ ਇੰਪਲੀਮੈਂਟ ਕੀਤਾ ਆ ਕੇ, ਤੇ ਉਹਦੇ ਵਿੱਚ 236 ਪੋਸਟਾਂ ਦੇ ਵਿੱਚੋਂ 58 ਪੋਸਟਾਂ ਜਿਹੜੀਆਂ ਸੀਗੀਆਂ ਉਹ ਇਸ ਕੈਟੇਗਰੀ 'ਚ ਆ ਗਈਆਂ। ਤੇ ਜਦੋਂ ਭਰੀਆਂ ਗਈਆਂ ਤੇ ਅਸੀਂ ਫਿਰ ਦੁਬਾਰਾ ਦੇਖਿਆ ਕਿ ਕੁਝ ਪੋਸਟਾਂ ਖਾਲੀ ਰਹਿ ਗਈਆਂ, ਸੋ 15 ਪੋਸਟਾਂ ਖਾਲੀ ਰਹਿ ਗਈਆਂ। ਫਿਰ ਉੱਤੇ ਜਦੋਂ ਘੋਖ ਕੀਤੀ ਗਈ ਤੇ ਇਹ ਹਿਸਾਬ ਲਾਇਆ ਕਿ ਕਿਉਂਕਿ ਜਿਹੜੇ ਪਛੜੇ ਵਰਗ ਰਹਿ ਜਾਂਦੇ ਨੇ ਉਹਨਾਂ ਦੀ ਫਿਰ ਕੁਦਰਤੀ ਗੱਲ ਹੈ ਉਹਨਾਂ ਨੂੰ ਨੌਕਰੀ ਵੀ ਘੱਟ ਮਿਲਦੀ ਹੈ, ਉਹਨਾਂ ਨੂੰ ਕੋਰਟਾਂ 'ਚ ਕੇਸ ਵੀ ਘੱਟ ਮਿਲਦੇ ਨੇ, ਸੋ ਉਹਨਾਂ ਦੀ ਆਮਦਨੀ ਵੀ ਘੱਟ ਹੁੰਦੀ ਹੈ। ਸੋ ਇੱਕ ਕ੍ਰਾਈਟੀਰੀਆ ਸੀਗਾ ਇਹਦੇ ਵਿੱਚ ਕਿ ਜਿਹੜੇ ਐਡਵੋਕੇਟ ਜਨਰਲ ਨੇ ਉਹਨਾਂ ਦੀ ਜਿਹੜੀ ਇਨਕਮ ਟੈਕਸ ਦੀ ਰਿਟਰਨ ਹੈ ਉਹ 20 ਲੱਖ ਦੀ ਹੋਣੀ ਚਾਹੀਦੀ ਹੈ, ਜਿਹੜੇ ਐਡੀਸ਼ਨਲ ਐਡਵੋਕੇਟ ਜਨਰਲ ਦੀ ਇਨਕਮ ਟੈਕਸ ਦੀ ਰਿਟਰਨ ਉਹਨਾਂ ਦੀ 15 ਲੱਖ ਹੋਣੀ ਚਾਹੀਦੀ ਹੈ, ਜਿਹੜੇ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਨੇ ਉਹਨਾਂ ਦੀ ਇਨਕਮ ਟੈਕਸ ਦੀ ਰਿਟਰਨ 10 ਲੱਖ ਹੋਣੀ ਚਾਹੀਦੀ ਹੈ, ਜਿਹੜੇ ਡਿਪਟੀ ਨੇ ਉਹਨਾਂ ਦੀ ਹੋਣੀ ਚਾਹੀਦੀ ਹੈ 7.5 ਲੱਖ ਔਰ ਜਿਹੜੇ ਅਸਿਸਟੈਂਟ ਐਡਵੋਕੇਟ ਜਨਰਲ ਨੇ, ਉਹਨਾਂ ਦੀ 5 ਲੱਖ ਹੋਣੀ ਚਾਹੀਦੀ। ਸੋ ਇਸ ਤਰ੍ਹਾਂ ਦਾ ਕ੍ਰਾਈਟੇਰੀਆ ਸੀਗਾ ਇੱਕ। ਲੇਕਿਨ ਦੇਖਿਆ ਗਿਆ ਕਿ ਸਾਡੇ ਬਹੁਤ ਸਾਰੇ 15 ਸੀਟਾਂ ਤਾਂ ਵਿਹਲੀਆਂ ਰਹਿ ਗਈਆਂ ਕਿਉਂਕਿ ਜਿਹੜੇ ਅਨੁਸੂਚਿਤ ਜਾਤੀ ਨੂੰ ਬਿਲੋਂਗ ਕਰਦੇ ਸੀਗੇ, ਉਹਨਾਂ ਕੋਲ ਇੰਨੀ ਆਮਦਨੀ ਨਹੀਂ ਸੀ ਹੈਗੀ ਕਿ ਉਹ ਇੰਨਾ ਇਨਕਮ ਟੈਕਸ ਭਰ ਸਕਣ। ਸੋ ਇੱਕ ਬੜਾ ਵੱਡਾ ਫੈਸਲਾ ਲੈਂਦੇ ਹੋਇਆਂ ਇਹ ਕੇਜਰੀਵਾਲ ਸਾਹਿਬ ਨੇ, ਮਤਲਬ ਉਹਨਾਂ ਦੀ ਇੱਛਾ ਸੀਗੀ ਔਰ ਮਾਨ ਸਾਹਿਬ ਨੇ ਜਿਹੜੀ ਸਾਡੀ ਲਾਸਟ ਕੈਬਨਿਟ ਮੀਟਿੰਗ ਹੋਈ ਹੈ, ਉਹਦੇ 'ਚ ਉਹਨਾਂ ਨੇ ਇੱਕ ਆਰਡੀਨੈਂਸ ਲੈ ਕੇ ਆਏ ਨੇ, ਜਿਹਦੇ 'ਚ ਇਹ ਇਨਕਮ ਟੈਕਸ ਦੀ ਜਿਹੜੀ ਦਰ ਹੈ ਨਾ, ਉਹ ਘਟਾਤੀ ਹੈ। ਸੋ ਐਡਵੋਕੇਟ ਦੀ ਪੋਸਟ, ਐਡਵੋਕੇਟ ਜਨਰਲ ਦੀ ਪੋਸਟ ਵਾਸਤੇ 10 ਲੱਖ, ਹਾਫ ਹਾਫ ਕਰਤੀ, ਮਤਲਬ ਐਡਵੋਕੇਟ ਜਨਰਲ ਲਈ 10 ਲੱਖ ਹੋ ਗਈ, ਜਿਹੜੇ ਐਡੀਸ਼ਨਲ ਨੇ ਉਹਨਾਂ ਦੀ 7.5 ਹੋ ਗਈ ਔਰ ਸੀਨੀਅਰ ਡਿਪਟੀ ਦੀ 5 ਹੋ ਗਈ। ਸੋ ਇਸ ਤਰ੍ਹਾਂ ਸਾਰੀ 50% ਕਰਤੀਆਂ ਨੇ ਤਾਂ ਕਿ ਇਹ 15 ਸੀਟਾਂ ਵੀ ਅਸੀਂ ਭਰ ਸਕੀਏ। ਸੋ ਇਹ ਸਾਡੀ ਸਰਕਾਰ ਦੀ ਇਹ ਇੱਛਾ ਹੈ, ਇਹ ਤਮੰਨਾ ਹੈ ਕਿ ਅਸੀਂ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲ ਸਕੀਏ ਤਾਂ ਕਿ ਕੋਈ ਵੀ ਵਰਗ ਪਛੜਿਆ ਨਾ ਰਹਿ ਜਾਏ। ਔਰ ਸਦੀਆਂ ਤੋਂ ਕਿਉਂਕਿ ਇਹ ਚੱਲੀ ਆ ਰਹੀ ਪ੍ਰਥਾ ਜਿਹਦੇ 'ਚ ਪੜ੍ਹਾਈ ਲਿਖਾਈ ਇਹਨਾਂ ਵਰਗਾਂ 'ਚ ਘੱਟ ਹੈ। ਸੋ ਸਾਡੀ ਇਹ ਇੱਛਾ ਕਿ ਸਾਡੇ ਨਾਲ ਚੱਲਣ, ਰਲ ਮਿਲ ਕੇ ਅਸੀਂ ਆਪਣੇ ਜਿਹੜਾ ਪ੍ਰਾਂਤ ਹੈ ਪੰਜਾਬ ਦਾ, ਇਹਦੇ 'ਚ ਤਰੱਕੀ ਕਰ ਸਕੀਏ। ਔਰ ਜੋ ਅਸੀਂ ਵਾਅਦੇ ਕਰਕੇ ਆਏ ਲੋਕਾਂ ਨੂੰ, ਜੋ ਤੁਹਾਡੇ ਅੱਗੇ ਵੀ ਅਸੀਂ ਵਾਅਦੇ ਕੀਤੇ ਨੇ, ਕੇਜਰੀਵਾਲ ਸਾਹਿਬ ਜਦੋਂ ਆਉਂਦੇ ਸੀ ਵੋਟ ਮੰਗਣ ਜਾਂ ਮਾਨ ਸਾਹਿਬ ਆਉਂਦੇ ਸੀਗੇ ਤੇ ਤੁਹਾਨੂੰ ਸਾਰੀਆਂ ਗੱਲਾਂ ਕਰਦੇ ਸੀ, ਅਸੀਂ ਇਹ ਵਾਅਦੇ ਕਰਦੇ ਸੀਗੇ। ਇਹ ਅਸੀਂ ਚਾਹੁੰਦੇ ਕਿ ਅਸੀਂ ਕਮਿਟਮੈਂਟ ਜਿਹੜੀ ਆਪਣੀ ਪੂਰੀ ਕਰ ਸਕੀਏ। ਸੋ ਤੁਹਾਡੇ ਨਾਲ ਇਹ ਸ਼ੇਅਰ ਕਰਨਾ ਚਾਹੁੰਦੇ ਸੀ ਅੱਜ, ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ ਸੀਗਾ ਕਿ ਅਸੀਂ ਇਸ ਤੇ ਪੂਰੇ ਖਰੇ ਉਤਰੇ ਹਾਂ ਕਿ ਅਸੀਂ ਕੋਸ਼ਿਸ਼ ਪੂਰੀ ਕੀਤੀ ਹੈ ਕਿ ਕੋਈ ਸੀਟ ਵਿਹਲੀ ਨਾ ਰਹਿ ਜਾਏ, ਕਿਉਂਕਿ ਬਹੁਤ ਸਾਰੇ ਮਹਿਕਮੇ 'ਚ ਵੇਖਿਆ ਕਿ ਸੀਟਾਂ ਵਿਹਲੀਆਂ ਰਹਿੰਦੀਆਂ ਨੇ। ਸੋ ਅਸੀਂ ਸੋਚਿਆ ਕਿ ਘੱਟੋ ਘੱਟ ਇੱਥੇ ਅਸੀਂ ਇਹਨੂੰ ਪੂਰਾ ਭਰੀਏ।
ਅੱਛਾ ਡਾਕਟਰ ਸਾਹਿਬ, ਇੱਕ ਪ੍ਰਤਾਪ ਬਾਜਵਾ ਵੱਲੋਂ ਜੋ ਕੀਤਾ ਗਿਆ, ਉਹਦੇ ਵਿੱਚ ਥਾਣੇ ਉਹਨਾਂ ਨੂੰ ਬੁਲਾਇਆ ਗਿਆ, ਉਹ ਕਹਿੰਦੇ ਕਿ ਤੇ ਵਿਪਕਸ਼ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੇਰੇ ਖਿਆਲ ਜਿਨ੍ਹਾਂ ਹਾਲਾਤਾਂ ਵਿੱਚ ਪੰਜਾਬ ਪਹਿਲਾਂ ਵੀ ਗੁਜ਼ਰਦਾ ਰਿਹਾ, ਫਿਰ ਠੀਕ ਹੋਇਆ, ਫਿਰ ਗੁਜ਼ਰਿਆ, ਫਿਰ ਠੀਕ ਹੋਇਆ। ਸੋ ਸਾਡੀ ਕੋਸ਼ਿਸ਼ ਹੋਣੀ ਚਾਹੀਦੀ ਸਾਰੇ ਪੰਜਾਬੀਆਂ ਦੀ ਕਿ ਅਸੀਂ ਇਲੈਕਸ਼ਨ ਦੇ ਟਾਈਮ ਤੇ ਜਿੰਨਾ ਮਰਜ਼ੀ ਇੱਕ ਦੂਜੇ ਦੇ ਖਿਲਾਫ ਰੌਲਾ ਪਾ ਲਈਏ, ਲੇਕਿਨ ਇਲੈਕਸ਼ਨ ਹੋਣ ਦੇ ਬਾਅਦ ਸਾਨੂੰ ਪੰਜਾਬ ਨੂੰ ਰਲ ਮਿਲ ਕੇ ਇਕੱਠਾ ਚਲਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਜੇ ਉਹਨਾਂ ਦੇ ਬਾਜਵਾ ਸਾਹਿਬ ਦੇ ਕੋਈ ਨੌਲੇਜ ਹੈਗੀ ਹੈ, ਜਿਹਦੇ 'ਚ ਉਹਨਾਂ ਨੂੰ ਪਤਾ ਕਿ 50 ਗ੍ਰੇਡ ਆਏ ਨੇ, ਤਾਂ ਮੇਰੇ ਖਿਆਲ ਉਹਨਾਂ ਨੂੰ ਨੌਲੇਜ ਸ਼ੇਅਰ ਕਰਨ 'ਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਨੈਸ਼ਨਲ ਯੂਨਿਟੀ ਦਾ ਤੇ ਸਮੱਸਿਆ ਇੱਥੇ। ਸੋ ਉਹਨਾਂ ਨੂੰ ਸ਼ੇਅਰ ਕਰ ਦੇਣੀ ਚਾਹੀਦੀ ਹੈ ਤੇ ਕੋਈ ਸਮੱਸਿਆ ਏਡੀ ਵੱਡੀ ਹੈ ਨਹੀਂ ਹੈ, ਦੱਸ ਦੇਣ ਤਾਂ ਕਿ ਪੁਲਿਸ ਆਪਣਾ ਐਕਸ਼ਨ ਕਰ ਸਕੇ।
ਪਰ ਉਹ ਕਹਿੰਦੇ ਗੱਲ ਬਾਬਾ ਬਾਬਾ ਸਾਹਿਬ ਦੀ, ਅੰਬੇਦਕਰ ਸਾਹਿਬ ਦੀ ਕਰਦੇ ਆ ਤੇ ਆਵਾਜ਼ ਲੋਕਾਂ ਦੀ ਬੰਦ ਕਰਦੇ ਆ।
ਨਹੀਂ, ਦੇਖੋ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਗੱਲ ਅਸੀਂ ਕਰਦੇ ਹਾਂ ਔਰ ਅਸੀਂ ਖਰੇ ਉਤਰਦੇ ਹਾਂ ਉੱਥੇ। ਤੁਸੀਂ ਦੇਖੋ, ਉਹਨਾਂ ਦੀ ਸੋਚ ਸੀਗੀ ਕਿ ਕਨਸਟੀਟਿਊਸ਼ਨ ਅਪਹੋਲਡ ਕੀਤੀ ਜਾਵੇ। ਉਹਨਾਂ ਦੀ ਸੋਚ ਸੀ ਕਿ ਸਾਡੇ ਸਾਰੇ ਵਰਗ ਪੜ੍ਹ ਲਿਖ ਜਾਣ ਤੇ ਅਸੀਂ ਜਿੰਨੀ ਇਨਵੈਸਟਮੈਂਟ ਸਕੂਲਾਂ ਤੇ ਕਰ ਰਹੇ ਹਾਂ, ਹੁਣ ਤੁਹਾਨੂੰ ਦੱਸਾਂ ਕਿ ਅਸੀਂ 6200 ਨਵੇਂ ਕਮਰੇ ਬਣਾਏ ਆ, ਕਲਾਸਰੂਮਸ। ਅਸੀਂ ਘੱਟੋ ਘੱਟ 4700 ਕਲਾਸਰੂਮ ਅਸੀਂ ਰਿਜੂਵੀਨੇਟ ਕੀਤੇ, ਅਸੀਂ ਨਵੀਨੀਕਰਨ ਕੀਤਾ ਉਹਨਾਂ ਦਾ। ਅਸੀਂ 12,000 ਤੋਂ ਵੱਧ ਕੱਚੇ ਟੀਚਰ ਪੱਕੇ ਕੀਤੇ ਆ। ਅਸੀਂ 10,000 ਨਾਲ, ਮੇਰੀ ਬੇਨਤੀ ਸੁਣਨਾ, 10,000 ਤੋਂ ਵੱਧ।
ਨਹੀਂ, ਪਰ ਉਹ
ਸੋ ਪੜ੍ਹਾਈ, ਬਾਬਾ ਸਾਹਿਬ ਕਹਿੰਦੇ ਸੀ ਪੜ੍ਹੋ ਲਿਖੋ, ਸਾਰੇ ਸਾਰੇ ਵਰਗ ਪੜ੍ਹਨ ਲਿਖਣ, ਔਰ ਸਪੈਸ਼ਲੀ ਜਿਹੜੇ ਅਨੁਸੂਚਿਤ ਜਾਤੀ ਵਾਲੇ ਨੇ, ਇਹ ਪੜ੍ਹਨ ਲਿਖਣ, ਤਾਂ ਕਿ ਉਹੀ ਇੱਕ ਤਰੀਕਾ ਹੈ ਤਰੱਕੀ ਕਰਨ ਦਾ। ਹੁਣ ਮੇਰੇ ਹਲਕੇ 'ਚ ਇੱਕ ਲਾਇਬ੍ਰੇਰੀ ਬਣੀ ਹੈ, ਅਸੀਂ ਉਹਦਾ ਨਾਮ ਬਾਬਾ ਸਾਹਿਬ ਅੰਬੇਦਕਰ ਦੇ ਨਾਂ 'ਤੇ ਰੱਖਾਂਗੇ, ਤਾਂ ਕਿ ਉਹ ਹੈ ਵੀ ਜਿਹੜੀ ਲੋਕੈਲਿਟੀ ਆ, ਜਿੱਥੇ ਮੇਰੀ ਭੈਣ ਇਹ ਆਉਂਦੇ ਨੇ, 50 ਨੰਬਰ ਵਾਰਡ 'ਚ ਆਉਂਦੇ ਨੇ, ਉੱਥੇ ਆਪਣਾ ਬੁਜਰਪੁਰ ਹੈ, ਗੁਰੂ ਰਾਮਦਾਸ ਨਗਰ ਹੈ, ਔਰ ਇਹ ਸਾਰੇ ਇਲਾਕੇ ਨੇ ਜਿੱਥੇ ਪਛੜੇ ਲੋਕ ਰਹਿੰਦੇ ਨੇ। ਮੈਂ ਤਾਂ ਇਹ ਚਾਹੁੰਦਾ ਉਹ ਆਉਣ, ਕਿਤਾਬਾਂ ਪੜ੍ਹਨ, ਰਾਤ ਤੱਕ 10 ਵਜੇ ਤੱਕ ਬਹਿਣ। ਸੋ ਜਿਹੜੀ ਸੋਚ ਹੈ, ਉਹਨਾਂ ਦੀ ਸੋਚ ਇਹੀ ਸੀਗੀ ਕਿ ਸਾਰੇ ਪੜ੍ਹ ਲਿਖ ਜਾਓ, ਪੜ੍ਹਾਈ ਲਿਖਾਈ ਦੇ ਬਿਨਾਂ ਕੋਈ ਕੌਮ ਤਰੱਕੀ ਨਹੀਂ ਕਰ ਸਕਦੀ।
ਪਰ ਅੱਜ ਦੀ ਡੇਟ 'ਤੇ ਜੋ ਵਿਵਾਦ ਮਚਿਆ, ਬਿਕਰਮ ਮਜੀਠੀਆ ਵੀ ਕਹਿ ਰਿਹਾ ਹੈ ਕਿ ਸਿੱਖਿਆ ਕ੍ਰਾਂਤੀ ਨਹੀਂ, ਪਖਾਨਿਆਂ ਦਾ ਉਦਘਾਟਨ ਕਰ ਰਹੇ ਨੇ।
ਮੈਂ ਇੱਕੋ ਗੱਲ ਕਰਨੀ ਹੈ। ਦੇਖੋ, ਸਾਡੇ ਸਭ ਦੀਆਂ ਮਾਵਾਂ ਭੈਣਾਂ ਹੈਗੀਆਂ, ਬੱਚੀਆਂ ਹੈਗੀਆਂ, ਤੇ ਮੈਂ ਕੱਲ੍ਹ ਇੱਕ ਸਕੂਲ 'ਚ ਗਿਆ ਜਿੱਥੇ ਅਸੀਂ ਬਿਲਕੁਲ ਉਦਘਾਟਨ ਕਲਾਸਾਂ ਦਾ ਵੀ ਕੀਤਾ ਤੇ ਪਖਾਨੇ ਦਾ ਵੀ ਕੀਤਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਉਹ ਮੈਨੂੰ ਕਹਿੰਦੇ ਕਿ ਬੱਚੀਆਂ ਸਾਡੀਆਂ ਪੈਲੀਆਂ ਜਾਂਦੀਆਂ ਸੀਗੀਆਂ। ਕਿਹੜਾ ਜ਼ਮਾਨਾ ਚੱਲਣ ਡਿਆ? ਮਤਲਬ ਅਸੀਂ ਸੋਚ ਵੀ ਕਿਵੇਂ ਸਕਦੇ ਸਾਡੀ ਬੀਬੀਆਂ ਭੈਣਾਂ ਜਾ ਕੇ ਜਗ੍ਹਾ ਲੱਭਦੀਆਂ ਫਿਰ ਕਿਤੇ ਆਪਣੇ ਆਪ ਨੂੰ ਪਿਸ਼ਾਬ ਕਰਨ ਵਾਸਤੇ? ਸੋ ਇਹ ਔਰ ਕੋਈ ਵੀ ਸਕੂਲ ਕਾਮਯਾਬ ਨਹੀਂ ਹੋਏਗਾ ਜਦ ਤੱਕ ਕਿਤੇ ਮਾਹੌਲ ਠੀਕ ਨਹੀਂ ਹੋਏਗਾ, ਜਦ ਤੱਕ ਟੀਚਰਸ ਵਾਸਤੇ, ਬੱਚੀਆਂ ਵਾਸਤੇ ਸਪੈਸ਼ਲੀ ਬਾਥਰੂਮ ਨਹੀਂ ਹੋਣਗੇ, ਚੰਗੇ ਕਲਾਸਰੂਮ ਨਹੀਂ ਹੋਣਗੇ, ਲਾਈਟਾਂ ਨਹੀਂ ਜਗਦੀਆਂ ਹੋਣਗੀਆਂ, ਪੱਖੇ ਨਹੀਂ ਚੱਲਦੇ ਹੋਣਗੇ, ਉਦੋਂ ਤੱਕ ਬੱਚਾ ਪੜ੍ਹਾਈ ਨਹੀਂ ਉੱਥੇ ਬਹਿ ਕਰੇਗਾ। ਡੈਸਕ ਨਹੀਂ ਹੋਣਗੇ। ਅਸੀਂ 1.8 ਲੱਖ ਡੈਸਕ ਔਰ ਟੇਬਲ ਕਲਾਸਾਂ ਨੂੰ ਦਿੱਤੇ ਨੇ। ਇਸ ਵਕਤ ਸਾਡਾ ਕੋਈ ਬੱਚਾ ਭੁੰਜੇ ਬਹਿ ਕੇ ਨਹੀਂ ਪੜ੍ਹ ਰਿਹਾ।
ਮਜੀਠੇ ਤੋਂ ਵਿਧਾਇਕ ਨੇ ਜੀ, ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ। ਵੀਡੀਓ ਜਾਰੀ ਕਰਕੇ ਉਹਨਾਂ ਦਾ ਕਹਿਣਾ ਕਿ ਇਹ ਜਿਹੜੇ ਸਕੂਲਾਂ ਦਾ ਅੱਜ ਸਿੱਖਿਆ ਮੰਤਰੀ ਆ ਰਹੇ ਨੇ, ਇਹ ਪਹਿਲੀਆਂ ਸਰਕਾਰਾਂ ਦੇ ਟਾਈਮ ਤੇ ਸਕੂਲ ਬਣੇ ਨੇ। ਜੇ ਉਹਨਾਂ ਨੂੰ ਨੌਲੇਜ ਨਹੀਂ ਸੀ ਤੇ ਮੇਰੇ ਕੋਲ ਪੁੱਛ ਸਕਦੇ ਕਿ ਕਿਹੜੇ ਇਲਾਕੇ ਦੇ ਵਿੱਚ ਕਿਹੜੇ ਸਕੂਲ 'ਚ ਕਿਹੜੀ ਜ਼ਰੂਰਤ ਆ। ਇਹਨੂੰ ਤੁਸੀਂ ਕਿਵੇਂ ਦੇਖਦੇ ਜੀ?
ਨਹੀਂ, ਦੇਖੋ, ਹਰ ਇੱਕ ਬੰਦਾ ਸਿਆਣਾ ਹੁੰਦਾ, ਜਿਹੜੇ ਸੇ ਬਹੁਤ ਸਿਆਣੇ ਨੇ। ਜੇ ਉਹਨਾਂ ਦੇ ਕੋਈ ਨੌਲੇਜ ਹੈ ਕਿ ਜਿਹੜੀ ਕਿਸੇ ਸਕੂਲ ਨੂੰ ਲੋੜ ਹੈ ਕਿਸੇ ਚੀਜ਼ ਦੀ, ਸਾਨੂੰ ਜ਼ਰੂਰ ਦੱਸਣ, ਅਸੀਂ ਦਾਂਗੇ ਉੱਥੇ। ਪਰ ਅਸੀਂ ਵੀ ਜਿਹੜੇ ਟੀਚਰਸ ਨੂੰ ਪੁੱਛ ਕੇ, ਸਭ ਨੂੰ ਪੁੱਛ ਕੇ ਜਿਹੜੇ ਸਕੂਲਾਂ 'ਚ ਇੰਪਰੂਵਮੈਂਟ ਕਰਨ ਡਏ ਆ। ਹੁਣੇ ਮੈਂ ਸ਼ਹਿਰ ਦੇ ਅੰਦਰ ਸਕੂਲ ਹੈ ਸਾਡਾ, ਮੋਚੀ ਬਾਜ਼ਾਰ ਦੇ ਅੰਦਰ ਸਕੂਲ ਹੈ ਤੇ ਮੋਚੀ ਵਾਲੀ ਗਲੀ 'ਚ, ਤੇ ਬੜਾ ਪੁਰਾਣਾ ਸਕੂਲ ਹੈ, 100 ਸਾਲ ਤੋਂ ਪੁਰਾਣਾ ਸਕੂਲ ਹੈ। ਅਸੀਂ ਉਹਨਾਂ ਨੂੰ ਕਿੰਨਾ ਬਜਟ ਦਿੱਤਾ ਸੀ, ਉਹਨਾਂ ਇੱਕ ਕਲਾਸਰੂਮ ਦਾ ਦੋ ਕਲਾਸਰੂਮ ਬਣਾ ਲਏ ਨੇ। ਦੇਖੋ, ਇਹ ਗੱਲ ਕਰਨੀ ਬੜੀ ਸੌਖੀ ਹੁੰਦੀ ਹੈ। ਤੁਸੀਂ ਮੈਨੂੰ ਇਹਨਾਂ ਨੂੰ ਪੁੱਛੋ ਕਿ ਨਵਾਂ ਸਕੂਲ ਬਣਾਇਆ ਕਿਸੇ ਨੇ? ਹੁਣ ਦੱਖਣੀ ਵਿੱਚ ਭਗਤਾਂ ਵਾਲੇ ਚੌਂਕ ਦੇ ਵਿੱਚ ਅਸੀਂ ਨਵਾਂ ਸਕੂਲ, ਬ੍ਰੈਂਡ ਨਿਊ ਸਕੂਲ ਬਣਾ ਰਹੇ ਹਾਂ, ਔਰ ਮੇਰੇ ਖਿਆਲ 65 ਕਮਰੇ ਦਾ ਸਕੂਲ ਬਣੇਗਾ, ਚਾਰ ਮੰਜ਼ਲਾ ਸਕੂਲ ਹੋਏਗਾ, ਗਰਾਊਂਡ ਪਲੱਸ 3, ਉਹ 'ਚ 3000 ਬੱਚਾ ਪੜ੍ਹੇਗਾ। ਸਾਡੇ ਨਕਸ਼ੇ ਪਾਸ ਹੋ ਗਏ ਨੇ, ਬਜਟ ਪਾਸ ਹੋ ਗਿਆ, ਔਰ ਜਿਸ ਤਰ੍ਹਾਂ ਸਾਨੂੰ ਪੈਸੇ ਮਿਲਣਗੇ ਅਸੀਂ ਉਹ ਕੰਮ ਸ਼ੁਰੂ ਕਰ ਦੇਣਾ। ਪਲੇ ਗਰਾਊਂਡ ਹੋਏਗੀ, 200 ਮੀਟਰ ਦਾ ਟਰੈਕ ਹੋਏਗਾ। ਸੋ ਅਸੀਂ ਗੱਲਾਂ ਹੀ ਨਹੀਂ ਕਰਦੇ, ਕੰਮ ਵੀ ਕਰਦੇ ਹਾਂ। ਤੁਸੀਂ ਕੋਈ ਸਕੂਲ ਵੇਖ ਲਓ ਜਾ ਕੇ, ਜੇ ਤੁਹਾਨੂੰ ਕੋਈ ਟੀਚਰ ਕਹਦੇ ਵੀ ਸਾਡਾ ਕੰਮ ਨਹੀਂ ਚੰਗਾ, ਸਰਕਾਰ ਨਹੀਂ ਚੰਗਾ ਕੰਮ ਕਰ ਰਹੀ ਜਾਂ ਕੁਝ ਇਹੋ ਜਿਹੀ ਗੱਲ ਹੈ। ਹੁਣ ਦੇਖੋ ਤੁਸੀਂ, ਅੱਗੇ ਟੀਚਰ ਸਕੂਲ ਦੇ ਸਾਰੇ ਕੰਮ ਕਰਦੇ ਸੀ, ਕੋਈ ਟੂਟੀ ਖਰਾਬ ਹੋ ਜਾਣੀ, ਕੋਈ ਬੱਤੀ ਖਰਾਬ ਹੋ ਜਾਣੀ, ਕੋਈ ਗੇਟ ਖਰਾਬ ਹੋ ਜਾਣਾ। ਹੁਣ ਕੈਂਪਸ ਮੈਨੇਜਰ ਰੱਖੇ ਨੇ, ਉਹ ਕਰਨਗੇ ਕੰਮ ਤਾਂ ਕਿ ਟੀਚਰ ਆਪਣੇ ਪੜ੍ਹਾਈ ਦੇ ਕੰਮ ਸਾਰੇ ਕਰਾ ਸਕਣ।
ਸਰ, ਜੇ ਗੱਲ ਕਰੀਏ ਤੁਸੀਂ ਕਿ ਕੋਈ ਵੀ ਅਗਰ ਸਾਡੇ ਤੇ ਉਂਗਲ ਚੁੱਕਦਾ ਵਾ, ਤੁਹਾਡੇ ਆਪਣੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੇ ਵੀ ਕਈ ਵਾਰੀ ਤੁਹਾਡੀ ਸਰਕਾਰ ਤੇ ਉਂਗਲ ਚੁੱਕੀ ਹੈ, ਕਿ ਉਹਨਾਂ ਨੂੰ ਮਨਾਉਣ ਦੀ ਵੀ ਨਹੀਂ ਅੱਜ ਤੱਕ ਕੋਸ਼ਿਸ਼ ਕੀਤੀ ਗਈ?
ਦੇਖੋ, ਮੈਂ ਪਾਰਟੀ ਲੈਵਲ ਤੇ ਗੱਲ ਨਹੀਂ ਕਰ ਰਿਹਾ, ਪਰ ਜੇ ਤੁਸੀਂ ਸਕੂਲ ਦੀ ਗੱਲ ਕਰ ਰਹੇ ਹੋ, ਸ਼ਾਇਦ ਫਿਰ ਮੈਂ ਉਸ ਗੱਲ ਨੂੰ ਟੇਕ ਅਪ ਕਰਨਾ ਤੁਹਾਡੀ ਨੂੰ ਕਿ ਦੇਖੋ, ਸਕੂਲ ਨੂੰ ਸਿਰਫ ਮੈਂ ਦੱਸਿਆ ਨਾ ਕਿ ਸਕੂਲ ਦੀ ਰੂਹ ਹੁੰਦੀ ਹੈ, ਸਕੂਲ ਦੀ ਬਿਲਡਿੰਗ ਸਿਰਫ ਰੂਹ ਨਹੀਂ ਹੁੰਦੀ, ਅੰਦਰ ਰੂਹ ਪਾਈ ਜਾਂਦੀ ਹੈ। ਜਿਹੜੇ ਸਕੂਲ ਦਾ ਉਹ ਜ਼ਿਕਰ ਕਰ ਰਹੇ ਸੀਗੇ, ਉਹ ਅੰਦਰ ਡੈਸਕ ਲੱਗੇ ਨੇ, ਅੰਦਰ ਇੰਟਰੈਕਟਿਵ ਪੈਨਲਸ ਆਏ ਨੇ ਸਾਡੇ, ਅਸੀਂ ਅੰਦਰ ਪ੍ਰੋਜੈਕਟਰ ਦਿੱਤੇ ਨੇ, ਅੰਦਰ ਮੈਂ ਦੱਸਿਆ 1.8 ਲੱਖ ਡੈਸਕ ਨਵੇਂ ਬਣ ਕੇ ਆਏ ਨੇ। ਮਤਲਬ ਸਾਰੇ ਗੱਲ ਨੂੰ ਪੈਸੇ ਲੱਗਦੇ ਨੇ। ਇਹਨਾਂ ਨੂੰ ਇਹ ਸੋਚ ਚਾਹੀਦੀ ਤੁਹਾਡੀ ਕਿ ਅਸੀਂ ਬੱਚਾ ਭੁੰਜੇ ਨਹੀਂ ਬਹਿਣ ਦੇਣਾ, ਅਸੀਂ ਟੇਬਲਾਂ ਤੇ ਬਹਾਉਣਾ। ਅਸੀਂ ਟਾਇਲਟਸ ਬਲਾਕ ਬਣਾਏ ਨੇ, ਅਸੀਂ ਟੀਚਰਾਂ ਦੇ ਬਹਿਣ ਵਾਸਤੇ ਜਗ੍ਹਾ ਬਣਾਈਆਂ ਨੇ। ਸੋ ਇਹ ਸਾਰੇ ਕੰਮ ਕੀਤੇ ਨੇ ਅਸੀਂ। ਸਿਰਫ ਇਹ ਨਹੀਂ ਹੁੰਦਾ ਕਿ ਤੁਸੀਂ ਹੁਣ ਮੇਰਾ ਘਰ ਆ, ਇਹਨੂੰ ਬਾਹਰੋਂ ਠੀਕ ਕਰਨਾ ਔਰ ਅੰਦਰੋਂ ਠੀਕ ਕਰਨਾ ਬੜਾ ਫਰਕ ਹੈਗਾ। ਅੰਦਰ ਠੀਕ ਕਰਨ 'ਚ ਬਹੁਤ ਸਾਰੇ ਪੈਸੇ ਲੱਗਦੇ ਨੇ, ਉਹ ਸਾਰੇ ਕੰਮ ਅਸੀਂ ਕੀਤੇ ਨੇ।
ਨਹੀਂ ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਕਿ ਰੈਨੋਵੇਸ਼ਨ ਕਰਨ ਦੇ ਨਾਲ ਹੀ ਸਕੂਲ ਠੀਕ ਹੋ ਜਾਂਦੇ ਨੇ? ਕਿਉਂਕਿ ਵਿਧਾਨ ਸਭਾ ਦੇ ਵਿੱਚ ਜਵਾਬ ਦਿੱਤਾ ਆਪ ਹਰਜੋਤ ਸਿੰਘ ਬੈਂਸ, ਜਿਹੜੇ ਕਿ ਮਿਨਿਸਟਰ ਨੇ, ਬਹੁਤ ਸਾਰੇ ਸਕੂਲ ਹੈ ਜਿਨ੍ਹਾਂ ਵਿੱਚ ਟੀਚਰ ਹੈ ਨਹੀਂ, ਜਿੱਥੇ ਇੱਕ ਇੱਕ ਟੀਚਰ ਹੈ ਤੇ 8ਵੀਂ ਜਮਾਤ ਤੱਕ ਉਹ ਪੜ੍ਹਾ ਰਿਹਾ। ਜਿੰਨਾ ਚਿਰ ਡਾਕਟਰ ਸਾਹਿਬ ਇਹ ਚੀਜ਼ ਨਹੀਂ ਹੋਏਗੀ, ਓਨਾ ਚਿਰ ਕਿਵੇਂ ਆਪਾਂ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਸਕਦੇ ਹਾਂ? ਦੋ ਇੰਪੋਰਟੈਂਟ ਨਾਅਰੇ ਦਿੱਤੇ ਸੀਗੇ, ਇੱਕ ਹੈਲਥ ਔਰ ਦੂਸਰਾ ਐਜੂਕੇਸ਼ਨ।
ਜੀ, ਦੇਖੋ, ਇਸ ਤਰ੍ਹਾਂ ਜੇ ਕਿ ਟੀਚਰ ਦੇ ਬਿਨਾਂ ਕਦੇ ਕੋਈ ਸਕੂਲ ਨਹੀਂ ਚੱਲੇਗਾ। ਟੀਚਰ ਹੋਏਗਾ ਤੇ ਬੱਚੇ ਜਾਣਗੇ, ਤਾਂ ਹੀ ਪੜ੍ਹਾਈ ਹੋਏਗੀ। ਸੋ 1997 ਦੇ ਬਾਅਦ ਤੁਹਾਨੂੰ ਪਤਾ ਪੱਕੀਆਂ ਭਰਤੀਆਂ ਸਰਕਾਰਾਂ ਨੇ ਬੰਦ ਕਰਤੀਆਂ ਸੀਗੀਆਂ, ਮਤਲਬ ਪਿਛਲੇ 27 28 ਸਾਲ ਤੋਂ ਭਰਤੀਆਂ ਹੋਣੀਆਂ ਬੰਦ ਹੀ ਹੋ ਗਈਆਂ ਸੀਗੀਆਂ। ਲੇਕਿਨ ਆਮ ਆਦਮੀ ਪਾਰਟੀ ਨੇ ਕਿਉਂਕਿ ਵਿਸ਼ਵਾਸ ਦਿਵਾਇਆ ਸੀਗਾ ਔਰ ਉਹ ਵਿਸ਼ਵਾਸ ਨੂੰ ਪੂਰਾ ਕਰਦੇ ਹੋਇਆਂ ਅਸੀਂ ਜਿਹੜੇ 12,316 ਦੇ ਕਰੀਬ ਜਿਹੜੇ ਸਾਡੇ ਟੀਚਰ ਸੀਗੇ, ਕੱਚੇ ਟੀਚਰ ਸੀਗੇ, ਉਹਨਾਂ ਨੂੰ ਅਸੀਂ ਪੱਕੇ ਕੀਤਾ ਔਰ 10,000 ਕੁਛ, ਮੈਨੂੰ ਐਗਜ਼ੈਕਟ ਫਿਗਰ ਨਹੀਂ ਪਤਾ, 10,000 ਤੋਂ ਉੱਪਰ, 10,500 ਦੇ ਕਰੀਬ ਅਸੀਂ ਨਵੇਂ ਟੀਚਰ ਭਰਤੀ ਕੀਤੇ ਨੇ। 1300 ਦੇ ਕਰੀਬ ਅਸੀਂ ਜਿਹੜੇ ਕਲਰਕਸ ਵਗੈਰਾ ਨੇ, ਜਿਹੜੇ ਨਾਨ ਟੀਚਿੰਗ ਸਟਾਫ ਹੈ, ਉਹ ਭਰਤੀ ਕੀਤਾ। ਅਸੀਂ ਕਈ ਸੌ ਸਿਕਿਉਰਿਟੀ ਗਾਰਡ ਕੀਤੇ ਨੇ, ਕਈ ਸੌ ਅਸੀਂ ਚੌਕੀਦਾਰ ਕੀਤੇ ਨੇ। ਹਰ ਇੱਕ ਸਕੂਲ ਨੂੰ ਅਸੀਂ ਸਵੀਪਰ ਦਿੱਤਾ। ਪਹਿਲਾਂ ਸਵੀਪਿੰਗ ਦਾ ਕੰਮ ਟੀਚਰ ਆਪਣੇ ਪੈਸੇ ਇਕੱਠੇ ਕਰਕੇ ਆਪ ਕਰਾਉਂਦੇ ਸੀਗੇ। ਸੋ ਇਹ ਸਾਰੇ ਕੰਮ ਕਰ ਰਹੇ ਜੇ। ਮਤਲਬ ਜੇ ਮੈਂ ਤੁਹਾਨੂੰ ਹੁਣ ਪੱਕਿਆਂ ਦੀ ਗੱਲ ਕੀਤੀ ਹੈ ਤੇ 12,000 ਤੋਂ ਵੱਧ ਪੱਕੇ ਕੀਤੇ ਨੇ, 10,000 ਤੋਂ ਵੱਧ ਤਾਂ ਨਵੇਂ ਰੱਖੇ ਨੇ ਨਾ ਆਪਾਂ, ਨਾਲੇ 54,000 ਤੋਂ ਵੱਧ ਨਵੇਂ ਓਵਰਆਲ ਭਰਤੀ ਹੋਈ ਹੈ। ਔਰ ਕੋਈ ਬੰਦਾ ਕਹਿ ਦੇ ਕਿ ਅਸੀਂ ਇੱਕ ਨਿੱਕਾ ਪੈਸਾ ਕਿਸੇ ਕੋਲੋਂ ਲਿਆ ਹੋਵੇ ਜਾਂ ਕਿਸੇ ਦੀ ਸਿਫਾਰਿਸ਼ ਕੀਤੀ ਹੋਵੇ, ਅਸੀਂ ਗੁਨਾਹਗਾਰ ਹਾਂ। ਸੋ ਅਸੀਂ ਕੰਮ ਕਰ ਰਹੇ ਹਾਂ ਚਾਰੋਂ ਤਰਫ।
ਡਾਕਟਰ ਸਾਹਿਬ, ਹੈਲਥ, ਸ਼ਹਿਰ ਵਾਸੀ ਦੀ ਹੈਲਥ ਨਾਲ ਜੁੜਿਆ ਮਸਲਾ ਹੈ। ਡੰਪ ਦੀ ਬਹੁਤ ਦਿੱਕਤ ਹੈ, ਭਗਤਾਂ ਵਾਲੇ ਡੰਪ ਦੀ। ਤੇ ਹੁਣ ਸੀਜ਼ਨ ਵੀ ਜਿਹੜਾ ਕਿ ਉਹ ਪੂਰਾ ਕਣਕ ਦਾ ਵੀ ਇੱਥੇ ਹੈਗਾ ਜੀ, ਤੇ ਉਹਦੇ ਡੰਪ ਬਾਰੇ ਕੁਝ ਹੱਲ ਨਹੀਂ ਹੋ ਪਾ ਰਿਹਾ ਡੰਪ ਦਾ।
ਹੋ ਜਾਏਗਾ। ਜਿਹੜਾ ਅਵਰਡਾ ਕੰਪਨੀ ਸੀਗੀ, ਉਹ ਕੰਪਨੀ ਨੇ ਲਿਖ ਕੇ ਦੇ ਦਿੱਤਾ ਕਿ ਅਸੀਂ ਤੁਹਾਡਾ ਕੰਮ ਨਹੀਂ ਕਰ ਸਕਦੇ। ਹੁਣ ਅਸੀਂ ਬਾਇਓ ਰੈਮੀਡੀਏਸ਼ਨ ਵਾਸਤੇ ਇੱਕ ਨਵਾਂ ਟੈਂਡਰ ਲਗਾਇਆ, ਮੈਂ ਕਿਹਾ 10 ਲੱਖ ਟਨ ਦਾ ਲੱਗਾ। ਜਦੋਂ ਸਾਨੂੰ ਬੰਦਾ ਮਿਲਦਾ ਸੀ, ਉਸ ਵੇਲੇ ਕੰਮ ਸ਼ੁਰੂ ਕਰਾ ਦੇਣਾ। ਮੈਂ ਹੋਪਫੁਲ ਹਾਂ ਕਿ 2 ਸਾਲ ਦੇ ਵਿੱਚ ਇਹ ਜਗ੍ਹਾ ਜਿਹੜੀ ਹੈ ਬਿਲਕੁਲ ਸਾਫ਼ ਹੋ ਜਾਏਗੀ, ਨਹੀਂ ਤਾਂ ਘੱਟੋ ਘੱਟ 80-90% ਕੰਮ ਇੱਥੋਂ ਸਾਫ਼ ਹੋ ਜਾਏਗਾ। ਮੇਰਾ ਵਿਸ਼ਵਾਸ, ਤੁਸੀਂ ਯਕੀਨ ਕਰੋ ਮੇਰੇ ਤੇ, because ਮੇਰੇ ਹਲਕੇ 'ਚ ਪੈਂਦਾ।
ਡਾਕਟਰ ਸਾਹਿਬ, ਤੁਸੀਂ 65 ਕਮਰਿਆਂ ਦੇ ਨਵੇਂ ਸਕੂਲ ਦੀ ਗੱਲ ਕੀਤੀ ਹਲਕਾ ਦੱਖਣੀ ਦੇ ਵਿੱਚ। ਉੱਥੇ ਗਿਆਨ ਆਸ਼ਰਮ ਸਕੂਲ ਹੈ ਜਿਹੜਾ ਇੱਕ ਬਹੁਤ ਹੀ ਇੱਕ ਵਿਰਾਸਤ ਹੀ ਸਮਝ ਸਕਦੇ ਹਾਂ, ਉਸ ਇਲਾਕੇ ਦੀ ਵਿਰਾਸਤ ਹੈ, ਪਰ ਉਹਦੀ ਹਾਲਤ ਹੀ ਤਰਸਯੋਗ ਹੈ।
ਜੀ ਜੀ,
ਕਿ ਜਾਂ ਆਪਾਂ ਨਵਾਂ ਬਣਾਉਣ ਦੀ ਥਾਂ ਤੇ ਉਹਨੂੰ ਕਿਉਂ ਨਹੀਂ ਰੈਨੋਵੇਟ ਕੀਤਾ, ਉਹਦੇ ਉੱਤੇ ਪੈਸਾ ਕਿਉਂ ਨਹੀਂ ਖਰਚ ਕੀਤਾ?
ਜੀ, ਗਿਆਨ ਆਸ਼ਰਮ ਸਕੂਲ ਜਿਹੜਾ ਉਹ ਸਰਕਾਰੀ ਸਕੂਲ ਨਹੀਂ ਹੈ, ਉਹ ਪ੍ਰਾਈਵੇਟ ਸਕੂਲ ਹੈ। ਉਹ ਲੀਜ਼ ਤੇ ਜ਼ਮੀਨ ਕਿਸੇ ਨੇ ਲੈ ਕੇ ਸਕੂਲ ਬਣਾਇਆ ਸੀਗਾ, ਉਹਨਾਂ ਕੋਲ ਨਹੀਂ ਚੱਲਿਆ ਹੋਣਾ ਉਹ ਇਸ ਵਕਤ, ਲੇਕਿਨ ਉਹਦਾ ਟਾਈਟਲ ਕਲੀਅਰ ਨਹੀਂ ਹੈ। ਜੇ ਅਸੀਂ ਕੱਲ੍ਹ ਉਹਦਾ ਟਾਈਟਲ ਕਲੀਅਰ ਕਰ ਸਕਦੇ ਹਾਂ ਤਾਂ ਡੈਫੀਨੇਟਲੀ ਮੈਂ ਚਾਹੂੰਗਾ ਕਿ ਅਸੀਂ ਉੱਥੇ ਇੱਕ ਸਕੂਲ ਬਣੇ ਜਾਂ ਕੋਈ ਛੋਟਾ ਕਾਲਜ ਬਣੇ, ਕਿਉਂਕਿ 4-5 ਏਕੜ ਜਗ੍ਹਾ ਹੈਗੀ ਹੈ। ਮੈਂ ਡੈਫੀਨੇਟਲੀ ਚਾਹਾਂਗਾ ਹੋਵੇ, ਲੇਕਿਨ ਉਹ ਪ੍ਰਾਈਵੇਟ ਸਕੂਲ ਹੈ, ਸਰਕਾਰੀ ਨਹੀਂ ਹੈ। ਜਿਹਦੀ ਮੈਂ ਗੱਲ ਕਰ ਰਿਹਾ, ਸਰਕਾਰੀ ਜ਼ਮੀਨ ਹੈ ਔਰ ਸਰਕਾਰੀ ਸਕੂਲ ਹੈ।
ਪਰ ਸਰਕਾਰੀ ਸਕੂਲ ਜਿਹੜੇ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇਣਗੇ?
ਠੀਕ ਹੈ ਜੀ।
ਕਿਉਂਕਿ ਤੁਸੀਂ ਵੀ ਪ੍ਰਾਈਵੇਟ ਸੰਸਥਾ ਦੇ ਨਾਲ ਇੱਕ ਜੁੜੇ ਹੋਏ ਹੋ, ਉਹ ਸੰਸਥਾ ਬਹੁਤ ਤਕੜੀ ਹੈ, ਉਹ ਸਕੂਲਾਂ ਦਾ ਜਿਹੜਾ ਮਿਆਰ ਹੈ ਉਹ ਪ੍ਰਾਈਵੇਟ ਸਕੂਲਾਂ ਦਾ ਮਿਆਰ ਦੇ ਬਰਾਬਰ ਇੱਕ ਸੰਸਥਾ ਦਾ ਮਿਆਰ ਹੈ। ਪਰ ਸਰਕਾਰ ਦੇ ਬਜਟ ਬਹੁਤ ਉੱਚੇ ਹੁੰਦੇ ਨੇ ਸੰਸਥਾਵਾਂ ਦੇ ਨਾਲੋਂ, ਪਰ ਇਹਨਾਂ ਦੇ ਮਿਆਰ ਕਿਉਂ ਨੀਵੇਂ ਨੇ? ਕੀ ਸਮਝਦੇ ਹੋ ਤੁਸੀਂ ਕਿ ਅਜੇ ਤੱਕ ਮਿਆਰ ਕਿਉਂ ਨੀਵੇਂ ਨੇ? ਕਿਉਂਕਿ ਤੁਸੀਂ ਦੋਨਾਂ ਪੱਖ ਤੋਂ ਦੇਖਦੇ ਹੋ।
ਦੇਖੋ, ਮਿਆਰ ਨੀਵੇਂ ਨਹੀਂ ਸੀਗੇ। ਇਹਨਾਂ 'ਚ ਪੜ੍ਹ ਕੇ ਇੰਜੀਨੀਅਰ ਬਣੇ ਜਿਨ੍ਹਾਂ ਨੇ ਭਾਖੜਾ ਡੈਮ ਬਣਾਇਆ, ਇਹਨਾਂ 'ਚ ਪੜ੍ਹ ਕੇ ਡਾਕਟਰ ਬਣੇ, ਇਹਨਾਂ 'ਚ ਪੜ੍ਹ ਕੇ ਜਰਨੈਲ ਬਣੇ ਜਿਨ੍ਹਾਂ ਸਾਡੇ ਦੇਸ਼ ਦੀ ਸਰਹੱਦ ਨੂੰ ਸੁਰੱਖਿਆ ਦਿੱਤੀ ਹੈ। ਉਹ ਨਹੀਂ ਗੱਲ ਹੈਗੀ। ਗੱਲ ਇਹ ਹੈ ਕਿ ਵਿਚਕਾਰ ਪਿਛਲੇ 30-40 ਸਾਲਾਂ 'ਚ ਆਮਦਨੀ ਇਹਨਾਂ ਦੇ ਰੈਵਨਿਊ ਘਟਾਤਾ ਸੀਗਾ, ਇਹਨਾਂ ਨੂੰ ਜਿਹੜੀ ਪੈਸੇ ਮਿਲਦੇ ਸੀ ਉਹ ਘੱਟ ਗਏ ਸੀਗੇ। ਸੋ ਮਿਆਰ ਤੇ ਕੁਦਰਤੀ ਗੱਲ ਘਟਣਾ ਹੀ ਸੀਗਾ। ਆਮ ਆਦਮੀ ਪਾਰਟੀ ਨੇ ਆ ਕੇ ਇਹਨਾਂ ਦੇ ਬਜਟ ਵਧਾਏ ਨੇ। ਔਰ ਦੇਖੋ, ਤੁਸੀਂ ਮੇਰੇ ਨਾਲ ਗੱਲ ਕੀਤੀ ਕਿ ਹੁਣ ਮੈਂ ਕਦੇ ਆਪਣੇ ਦੀਵਾਨ ਨੂੰ ਕਦੇ ਸਰਕਾਰੀ ਕੰਮ ਨਾਲ ਮਿਕਸ ਨਹੀਂ ਹੋਣ ਦਿੰਦਾ। 100 ਗਜ ਅੱਗੇ ਜਾ ਕੇ ਮੇਰਾ ਇੱਕ ਆਪਣਾ ਸਕੂਲ ਹੈ, 200 ਗਜ ਹੋਏਗਾ ਵੱਧ ਤੋਂ ਵੱਧ, ਲੇਕਿਨ ਮੈਂ ਤਾਂ ਵੀ ਮੇਰੇ ਦਿਲ 'ਚ ਕੋਈ ਕਦੇ ਦੁਚਿੱਤਾ ਨਹੀਂ ਸੀ ਮੈਂ ਹੈਗਾ ਕਿ ਮੈਂ ਇੱਥੇ ਬੜਾ ਸਾਰਾ ਸਕੂਲ ਲੈ ਕੇ ਬਣਾਉਣਾ, ਭਾਵੇਂ ਦੀਵਾਨ ਦਾ ਸਕੂਲ ਦਾ ਅਸਰ ਪਵੇ ਜਾਂ ਨਾ ਪਵੇ। ਸੋ ਦੋਵੇਂ ਗੱਲਾਂ ਅੱਡ ਅੱਡ ਚੱਲਦੀਆਂ ਨੇ।
ਆਪ ਹੀ ਜਾਣਾ।
ਅਸੀਂ ਰਲ ਮਿਲ ਕੇ ਕੰਮ ਕਰਾਂਗੇ, ਪ੍ਰਾਈਵੇਟ ਸੰਸਥਾਵਾਂ ਵੀ ਕੰਮ ਕਰਨਗੀਆਂ, ਗੌਰਮੈਂਟ ਵਾਲੇ ਕੰਮ ਕਰਨਗੇ, ਔਰ ਅਸੀਂ ਤੁਹਾਨੂੰ ਆਸ ਦਵਾਉਂਦੇ ਹਾਂ, ਤੁਹਾਨੂੰ ਯਕੀਨ ਦਵਾਉਂਦੇ ਹਾਂ। ਦੇਖੋ, JEE ਵਿੱਚ ਸਾਡੇ 190 ਦੇ ਲਾਗੇ ਬੱਚੇ ਆਏ ਨੇ ਪਿਛਲੇ 3 ਸਾਲਾਂ 'ਚ। ਸੋ ਬੜੀ ਵੱਡੀ ਗੱਲ ਹੈ ਜੀ, ਅੱਗੇ ਨਹੀਂ ਸੀ ਆਉਂਦੇ ਬੱਚੇ ਸਾਡੇ। ਜੁਆਇੰਟ ਐਂਟਰੈਂਸ ਟੈਸਟ ਵਿੱਚ ਬੱਚੇ ਸਾਡੇ ਆ ਰਹੇ ਨੇ, ਸਟੈਂਡਰਡ ਵੱਧ ਰਿਹਾ ਸਾਡਾ।
ਪਰ ਜਿਹੜੀ ਬੱਤੀ ਫ੍ਰੀ ਦੇਣ ਨਾਲੋਂ ਵਿੱਦਿਆ ਫ੍ਰੀ ਨਹੀਂ ਹੋਣੀ ਚਾਹੀਦੀ? ਵਿੱਦਿਆ ਮਿਆਰੀ ਨਹੀਂ ਹੋਣੀ ਚਾਹੀਦੀ? ਆਪਾਂ ਬੱਤੀ ਫ੍ਰੀ ਦੇ ਦਿੱਤੀ, ਉਹਦਾ ਬਜਟ ਵਿੱਦਿਆ ਦੇ ਉੱਤੇ ਨਾ ਖਰਚਿਆ ਜਾਵੇ?
ਦੋਵੇਂ ਅੱਡ ਅੱਡ ਗੱਲਾਂ ਨੇ, ਉਹਦੀ ਵੀ ਲੋੜ ਹੈਗੀ ਹੈ, ਕਿਉਂਕਿ ਅਸੀਂ ਚਾਹੁੰਦੇ ਕਿ ਸਾਰੇ ਵਰਗ ਜਿਹੜੇ ਨੇ ਉਹਨਾਂ ਕੋਲ ਉਹਨਾਂ ਚਾਰ ਜੇਬ 'ਚ ਪੈਸੇ ਹੋਣ। ਬੱਤੀ ਫ੍ਰੀ ਹੋਣ ਨਾਲ ਆਮਦਨੀ ਵਧੀ ਹੈ ਲੋਕਾਂ ਦੀ, ਕਿਉਂਕਿ ਜਿਹੜਾ ਉਹ 1500, 2000, 2500 ਰੁਪਇਆ ਬੱਤੀ 'ਤੇ ਖਰਚ ਕਰਦੇ ਸੀਗੇ, ਉਹ ਹੁਣ ਬਾਜ਼ਾਰ 'ਚ ਖਰਚ ਕਰ ਸਕਦੇ ਨੇ। ਸੋ ਇਨਡਾਇਰੈਕਟਲੀ ਪੈਸੇ ਲੋਕਾਂ ਦੀ ਜੇਬ 'ਚ ਗਏ ਨੇ। ਇਹ ਅਲੱਗ ਚੱਕਰ ਹੈ, ਕਿਉਂਕਿ ਲੋਕਾਂ 'ਚ ਗਰੀਬੀ ਵੀ ਬਹੁਤ ਜ਼ਿਆਦੀ ਹੈ। ਔਰ ਦੂਜੀ ਗੱਲ ਹੈ ਪੜ੍ਹਾਈ ਦੀ, ਸੋ ਪੜ੍ਹਾਈ ਅਸੀਂ ਦੇਣੀ ਦੇਣੀ ਹੈ, ਅਸੀਂ ਵਚਨਬੱਧ ਹਾਂ। ਸਾਡਾ 30 30 40 40% ਬਜਟ ਹਰ ਸਾਲ ਵੱਧ ਰਿਹਾ ਔਰ ਬਹੁਤ ਵੱਡੀ ਗੱਲ ਹੈ। ਔਰ ਦੇਖੋ, ਤੁਹਾਨੂੰ ਇੱਕ ਰੈਵੋਲੂਸ਼ਨ ਨਜ਼ਰ ਆਏਗੀ ਹੋਰ 2 ਸਾਲਾਂ 'ਚ।
ਪਰ 3 ਸਾਲ ਕਿਉਂ ਨਹੀਂ ਡਿਵੈਲਪਮੈਂਟ ਹੋਈ? ਆਉਂਦਿਆਂ ਡਿਵੈਲਪਮੈਂਟ ਹੋਣੀ ਚਾਹੀਦੀ ਸੀ, 3 ਸਾਲ ਕਿਉਂ ਲਗਾ ਦਿੱਤੇ ਗਏ?
ਨਹੀਂ, 3 ਸਾਲ ਨਹੀਂ, ਨਹੀਂ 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 ਨਹੀਂ, ਤੁਸੀਂ ਅੰਡਰਸਟੈਂਡ ਨਹੀਂ ਕਰ ਰਹੇ ਗੱਲ।
ਹੁਣ ਤੇ ਰਹਿੰਦੇ ਸਾਲਾਂ ਦੀ ਗੱਲ ਹੋ ਰਹੀ ਹੈ।
ਅਸੀਂ ਤੇ ਆਉਂਦੇ ਸ਼ੁਰੂ ਕੀਤਾ ਹੋਇਆ, ਅਸੀਂ ਗਿਣਤੀ ਮਿਣਤੀ ਹੁਣ ਤੱਕ ਤੁਹਾਨੂੰ ਗਿਣਾਉਣਾ ਸ਼ੁਰੂ ਹੁਣ ਕੀਤਾ। ਹੁਣ ਸਾਡੇ ਜਿੰਨੇ ਸਕੂਲ ਨੇ, ਇਹਨਾਂ ਦੀ ਚਾਰ ਦੀਵਾਰੀਆਂ ਨਹੀਂ ਸੀ ਹੈਗੀਆਂ। ਅੱਜ 98% ਸਕੂਲਾਂ ਦੀ ਚਾਰ ਦੀਵਾਰੀਆਂ ਹੈਗੀਆਂ। ਹੁਣ ਦੇਖੋ, ਚਾਰ ਦੀਵਾਰੀ ਦਾ ਕੀ ਫਾਇਦਾ? ਫਾਇਦਾ ਹੈ ਜੀ ਡੈਫੀਨੇਟਲੀ। ਬੱਚਾ ਸਕੂਲ ਆਉਂਦਾ, ਉਹਦੀ ਸਿਕਿਉਰਿਟੀ ਕਰਨਾ ਸਾਡਾ ਫਰਜ਼ ਬਣਦਾ, ਸਾਡਾ ਕੰਮ ਬਣਦਾ। ਸੋ ਅਸੀਂ ਚਾਰ ਦੀਵਾਰੀਆਂ ਕੀਤੀ ਨੇ, ਹਜ਼ਾਰਾਂ ਕਿਲੋਮੀਟਰ ਦੇ ਹਿਸਾਬ ਨਾਲ ਚਾਰ ਦੀਵਾਰੀਆਂ ਹੋਈਆਂ ਜੇ। ਤੇ ਮਤਲਬ ਨਿੱਕੇ ਨਿੱਕੇ ਕੰਮ ਨੇ, ਲੇਕਿਨ ਬਹੁਤ ਦੂਰ ਤੱਕ ਜਾਂਦੇ ਆ। ਔਰ ਅਸੀਂ ਪਹਿਲੇ ਦਿਨ ਤੋਂ ਕੰਮ ਸ਼ੁਰੂ ਕੀਤਾ ਹੋਇਆ ਔਰ ਇਸ ਤਰ੍ਹਾਂ ਹੀ ਕੰਮ ਜਾਰੀ ਰਹੇਗਾ।
ਡਾਕਟਰ ਸਾਹਿਬ, ਤੁਹਾਡੇ ਹਲਕੇ ਦੀ ਵਾਰਡ ਨੰਬਰ 46, ਉੱਥੇ ਪੀਣ ਵਾਲਾ ਪਾਣੀ ਨਹੀਂ ਹੈ, ਕਿੱਲਤ ਬਹੁਤ ਹੈ।
ਠੀਕ ਹੈ ਜੀ, thank you ਜੀ। ਆ ਜਾ, ਆ ਜਾ, ਆ ਜਾ, ਆ ਜਾ।
ਟਿਊਬਵੈੱਲ ਦੀ ਬਹੁਤ ਸਮੱਸਿਆ ਵੱਡੀ ਹੈ, ਉਸ ਦੇ ਬਾਰੇ ਕੀ ਹੱਲ ਕਰਨ ਜਾ ਰਹੇ ਹੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ?
ਟਿਊਬਵੈੱਲ ਅਸੀਂ ਘੱਟੋ ਘੱਟ 30 ਟਿਊਬਵੈੱਲ ਨਵੇਂ ਕਰਾਏ ਜੇ ਬੋਰ, 30 ਟਿਊਬਵੈੱਲ ਪਿਛਲੇ 3 ਸਾਲਾਂ 'ਚ ਬੋਰ ਕਰਾਏ ਨੇ, 5 ਇਸ ਵੇਲੇ ਹੋਰ ਚੱਲ ਰਹੇ ਨੇ। ਔਰ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਅਗਲੇ ਸਾਲ ਸਾਡਾ ਜਿਹੜਾ ਪਾਣੀ ਦਾ ਸਰਫੇਸ ਵਾਟਰ, ਜਿਹੜਾ ਨਹਿਰ ਦਾ ਪਾਣੀ ਸਾਫ਼ ਹੋ ਕੇ ਮਿਲਣਾ, ਤੁਹਾਨੂੰ ਮਿਲ ਜਾਏਗਾ।
ਬਾਰਿਸ਼ ਵਾਲੀ ਦੀ ਸਮੱਸਿਆ ਬਹੁਤ।
ਤੁਸੀਂ ਅੰਮ੍ਰਿਤਸਰ 'ਚ ਇੰਨੀ ਤਬਦੀਲੀ ਮਹਿਸੂਸ ਕਰੋਗੇ ਨਾ, ਸਿਰਫ ਸਾਡੇ ਨਾਲ ਇਤਬਾਰ ਕਰੋ ਸਾਡੇ ਤੇ। ਠੀਕ ਹੈ ਮੈਮ।
ਧੰਨਵਾਦ ਜੀ, ਧੰਨਵਾਦ।